ਜਿੱਤੀਆਂ ਤੇ ਚੌਦਾਂ ਦੀਆਂ ਚੌਦਾਂ ਜੰਗਾਂ ਕੋਈ ਵੀ ਜਰ ਜੋਰੂ ਤੇ ਜ਼ਮੀਨ ਦੇ ਵਾਸਤੇ ਨਹੀਂ, ਹੱਕ ਤੇ ਸੱਚ ਦੇ ਵਾਸਤੇ, ਖਲਕਤ ਦੇ ਗਲ ਤੋਂ ਗੁਲਾਮੀ ਦਾ ਜੂਲਾ ਲਾਹੁਣ ਦੇ ਵਾਸਤੇ ਮਹਾਰਾਜ ਨੇ ਇਹ ਲੜੀਆਂ। ਤਾਂ ਕਹਿੰਦੇ ਆ ਯੁੱਧ ਵੀਰ। ਤੇ ਮਹਾਰਾਜ ਯੁੱਧ ਕਰਦਿਆਂ ਵੀ ਭਲਾ ਕਰੀ ਜਾਂਦੇ ਆ ਵੈਰੀਆਂ ਦਾ, ਕ੍ਰੋਧ ਦੇ ਵਿੱਚ ਨਹੀਂ ਆਉਂਦੇ, ਵੀਰ ਰਸ ਦੇ ਵਿੱਚ ਆਉਂਦੇ ਆ, ਕਿਉਂਕਿ ਚਾਰ ਨੇ। ਜੇ ਆਪਾਂ ਨੂੰ ਸਮਾਂ ਮਿਲਿਆ ਤੇ ਆਪਾਂ ਸਾਰਿਆਂ ਦੇ ਵਿੱਚ ਸੰਖੇਪ ਦੇ ਨਾਲ ਫਿਰ ਸਰਵਣ ਕਰਾਂਗੇ। ਯੁੱਧ ਵੀਰ ਹੈ, ਕਰਮ ਵੀਰ ਹੈ, ਧਰਮ ਵੀਰ ਹੈ, ਦਾਨ ਵੀਰ ਹਨ। ਇਹ ਜਿਹੜੇ ਚਾਰ ਸਿਆਣਿਆਂ ਨੇ ਗਿਣੇ ਕਿ ਚਾਰ ਤੇ ਕਲਗੀਧਰ ਮਹਾਰਾਜ ਜੀ ਦੇ ਵਿੱਚ ਸਾਰੇ ਹੀ ਗੁਣ ਆ। ਯੁੱਧ ਵੀਰ ਦੀ ਜਦੋਂ ਸੂਰਮੇ ਦੀ ਗੱਲ ਆਉਂਦੀ, ਇੱਕ ਗੁਰਬਾਣੀ ਦੇ ਵਿੱਚ ਮਹਾਰਾਜ ਕਹਿੰਦੇ ਸੂਰਮਾ ਉਹ ਵਾ ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਹੀਅਤ ਹੈ ਸੂਰਾ। ਕਹਿੰਦੇ ਉਹ ਸੂਰਮਾ ਆ। ਆਤਮ ਜਿਣੈ ਸਗਲ ਵਸ ਤਾ ਕੈ ਜਾ ਕਾ ਸਤਿਗੁਰ ਪੂਰਾ, ਜਿਹਦਾ ਗੁਰੂ ਪੂਰਾ ਆ, ਕਹਿੰਦੇ ਉਹ ਸੂਰਮਾ ਹੈ। ਫਿਰ ਕਹਿੰਦੇ ਸੂਰਮਾ ਉਹ ਆ ਜਿਹਨੇ ਪੰਜ ਵਿਕਾਰਾਂ ਨੂੰ ਜਿੱਤ ਲਿਆ, ਉਹ ਵੀ ਸੂਰਮਾ ਵਾ। ਇਹਦੇ ਨਾਲ ਲੜਨਾ ਵੀ ਬੜਾ ਔਖਾ ਜੇ ਅੱਜ। ਇਹ ਵਿਕਾਰ ਢਾਹ ਲੈਂਦੇ ਆ, ਜਿਹੜੇ ਵਿਕਾਰ ਨੇ ਇਹ ਢਾਹ ਲੈਂਦੇ ਬੰਦੇ ਨੂੰ, ਇਹ ਖੁਦ ਸੂਰਮੇ ਬਣ ਜਾਂਦੇ ਆ। ਮਹਾਰਾਜ ਕਹਿੰਦੇ ਜਿਨ ਮਿਲ ਮਾਰੇ ਪੰਚ ਸੂਰ ਵੀਰ ਐਸੋ ਕੌਣ ਬਲੀ ਰੇ। ਕਹਿੰਦੇ ਜਿਹਨੇ ਮਿਲ ਕੇ ਤੇ ਇਹਨਾਂ ਪੰਜਾਂ ਨੂੰ ਮਾਰ ਦਿੱਤਾ, ਐਸਾ ਬਲੀ ਸੂਰਮਾ ਕੌਣ ਆ? ਤੇ ਉਹ ਕਲਗੀਧਰ ਮਹਾਰਾਜ ਆ। ਯੁੱਧ ਦੀ ਗੱਲ ਆਈ, ਜਦੋਂ ਪ੍ਰਥਮ ਭੰਗਾਣੀ ਦਾ ਯੁੱਧ ਹੋਇਆ, ਰਾਜਾ ਹਰੀ ਚੰਦ ਚੜ੍ਹ ਕੇ ਆਇਆ ਮਹਾਰਾਜ ਤੇ। ਜਦੋਂ ਚੜ੍ਹ ਕੇ ਆਇਆ ਤੇ ਸਤਿਗੁਰ ਕਹਿੰਦੇ ਕਿ ਪਹਿਲਾਂ ਤੂੰ ਵਾਰ ਕਰ ਲਾ। ਯੁੱਧ ਦੇ ਵਿੱਚ ਵੀ ਨਹੀਂ ਤੇ ਕੋਈ ਕਹਿੰਦਾ ਦੁਸ਼ਮਣ ਨੂੰ ਕਿ ਤੂੰ ਮੇਰੇ ਤੇ ਪਹਿਲਾਂ ਵਾਰ ਕਰ। ਕਹਿੰਦੇ ਤੂੰ ਹੀ ਪਹਿਲਾਂ ਭਾਈ ਰਾਜਨ, ਤੂੰ ਪਹਿਲਾਂ ਵਾਰ ਕਰ ਲਾ, ਫਿਰ ਤੇਰੇ ਮਨ ਦੇ ਵਿੱਚ ਭੁਲੇਖਾ ਨਾ ਰਹਿ ਜੇ। ਗੁਰਬਾਣੀ ਦੇ ਵਿੱਚ ਮਹਾਰਾਜ ਕਹਿੰਦੇ ਆ, ਹਰੀ ਚੰਦ ਮਾਰੇ ਸੋ ਜੋਧਾ ਲਤਾਰੇ। ਹਰੀ ਚੰਦ ਹੀ ਜਿਹੜਾ ਉਹ ਚੜ੍ਹ ਕੇ ਆਇਆ ਤੇ ਜਦੋਂ ਉਹਨੇ ਇੱਕ ਤੀਰ ਚਲਾਇਆ, ਮਹਾਰਾਜ ਕਹਿੰਦੇ ਸਾਡੇ ਪਹਿਲੋਂ ਨੇ ਘੋੜੇ ਨੂੰ ਨਿਸ਼ਾਨਾ ਬਣਾਇਆ, ਦੂਜਾ ਮਾਰਿਆ ਸਾਡੇ ਕੰਨ ਦੇ ਲਾਗੋਂ ਦੀ ਕਹਿੰਦੇ ਛੋਹ ਕੇ ਲੰਘ ਗਿਆ, ਤੀਜਾ ਮਾਰਿਆ।